ਚਿੜੀ ਉੱਡ, ਕਾਂ ਉੱਡ, ਮੋਰ ਉੱਡ, ਗਾਂ ਉੱਡ। ਵੀਰ ਜੀ, ਵੀਰ ਜੀ, ਯਾਰ ਤਾਂ ਮੈਂ ਤਾਂ ਉਡਾਉਣੀ ਹੋਈ ਆ।
ਓਏ ਖੜ ਜਾ। ਇਹਨੇ ਇਹਨੇ ਵੀ ਸਾਲਿਆ, ਮੈਂ ਵੀ ਤਾਂ ਹੀ ਫਸਿਆ ਸੀਗਾ।
ਉਸ ਟਾਈਮ ਤੁਹਾਡੇ ਪਈ ਨਹੀਂ ਸੀਗੀ।
ਤੂੰ ਨਾ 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 ਉਹਦੇ ਉਹ ਸਾਲਿਆ, ਫਿਰ ਮੇਰੇ ਵੀ ਪਈ ਆ ਪਿਛਲੀ ਵਾਰੀ।
ਇਹ ਤਾਂ ਕੋਈ ਨਹੀਂ ਹੁੰਦਾ। ਉਸ ਟਾਈਮ ਤੁਹਾਡੇ ਪਈ ਨਹੀਂ ਸੀਗੀ।
ਤੂੰ ਨਾ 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 ਉਹਦੇ।
ਚਲੋ ਜੀ।
ਆਪਾਂ ਫਿਲਮ ਕਰ ਰਹੇ ਆ।
ਕਿਹੜੀ?
ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ।
ਬਾਈ, ਦੂਜੇ ਹੱਥ ਦਾ ਵੀ ਲੋ ਕੰਮ।
ਆ ਜਾ, ਹੁਣ ਤੇਰੀ ਵਾਰੀ।
ਮੈਂ ਚੱਲਾਂ ਬਈ, ਚੱਲ। ਚਿੜੀ ਉੱਡ, ਕਾਂ ਉੱਡ, ਮੱਝ ਉੱਡ, ਗਾਂ ਉੱਡ, ਮੋਰ ਉੱਡ, ਤੋਤਾ ਉੱਡ, ਘੋੜਾ ਉੱਡ, ਤੋਤਾ ਉੱਡ, ਮੈਨਾ ਤੋਤਾ ਉੱਡ,
ਸਾਰੇ ਜਾਨਵਰ ਕਹਿੰਦਾ। ਚੱਲ ਟਵਾਣੇ, ਤੇਰੀ ਵਾਰੀ।
ਪੰਛੀ ਮੁੱਕ ਗਏ।
ਚਿੜੀ ਉੱਡ, ਕਾਂ ਉੱਡ, ਗਧਾ ਉੱਡ।
ਆ ਜਾ, ਆ ਜਾ, ਆ ਜਾ ਵੀਰ ਜੀ, ਬੈਠੋ ਪਲੀਜ਼। ਆ ਜਾਓ ਭਾਜੀ, ਟਵਾਣਾ ਸਾਹਿਬ, ਤੁਹਾਡੀ ਵਾਰੀ ਪਲੀਜ਼।
ਨਹੀਂ, ਮੈਂ
ਆ ਜਾ, ਮੈਂ ਆ ਜਾ।
ਮੈਂ ਕਿ ਕੋਈ
ਤੂੰ ਇੱਧਰਲੇ ਪਾਸੇ ਆ ਜਾ ਰਾਜਨ।
ਆ ਜਾਓ ਬਾਈ। ਨਹੀਂ ਬਾਈ, ਇਹ ਮਾਰਨਗੇ।
ਤੂੰ ਇੱਧਰ ਆਇਆ ਨਾ, ਐਂਗਲ ਮਿਲਣਾ ਚਾਹੀਦਾ ਆਡੀਅੰਸ ਨੂੰ ਲਾਈਟ ਮਿਲੇ।
ਮੈਂ ਹਾਇਰ ਕੀਤਾ ਹੋਇਆ ਬੰਦਾ ਥੱਪੜਾਂ ਨੂੰ।
ਓਏ, ਉਹ ਬਾਈ ਬਾਤ ਯਾਰ।
ਸਪੇਸਸ਼ਿਪ ਦੀ ਗੱਲ ਨਹੀਂ ਕਰਨੀ।
ਚਿੜੀ ਉੱਡ, ਤੋਤਾ ਉੱਡ, ਕਾਂ ਉੱਡ। ਚੱਲ ਫਿਰ ਤੂੰ ਕਰ।
ਚਿੜੀ ਉੱਡ, ਮੋਰ ਉੱਡ, ਕਾਂ ਉੱਡ, ਤੋਤਾ ਉੱਡ, ਪੰਛੀ ਉੱਡ, ਜਹਾਜ਼ ਉੱਡ, ਉੱਡਣ ਤਸ਼ਤਰੀ ਉੱਡ,
ਤਸ਼ਤਰੀ ਕੀ ਹੁੰਦਾ ਜੀ?
ਜਹਾਜ਼ ਉੱਡ, ਮੁਰਗਾ ਉੱਡ।
ਮੁਰਗਾ ਉੱਡਦਾ ਨਹੀਂ।
ਥੋੜਾ ਥੋੜਾ ਤਾਂ ਪਤਾ।
ਨਾ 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 ਨਾ,
ਹਲਕੀ ਜਿਹੀ ਫਲਾਈਟ ਲੈਂਦਾ,
ਮੁਰਗਾ ਮੁਰਗਾ ਉੱਡਦਾ।
ਨਹੀਂ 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 ਪਲੀਜ਼, ਨਹੀਂ ਨਹੀਂ ਨਹੀਂ, ਉਹ ਮੁਰਗਾ ਜਿਹੜਾ ਉਹ ਛਾਲ ਵੀ ਉੱਡਦਾ, ਉੱਡਦਾ ਨਾ, ਇਹ ਨਹੀਂ ਕਹਿੰਦਾ ਮੁਰਗਾ ਉੱਡਦਾ।
ਨਹੀਂ ਨਹੀਂ, ਮੁਰਗਾ ਉੱਡਦਾ। ਬਾਈ, ਉਹ ਗੱਲ ਮੁਰਗਾ ਉੱਡਦਾ ਵੀਰੇ, ਉੱਡਦਾ। ਐ ਤਾਂ ਫਿਰ ਆਪਾਂ ਵੀ ਜੰਪ ਮਾਰਦੇ, ਐ ਤਾਂ ਆਪਾਂ ਵੀ ਜੰਪ ਮਾਰਦੇ, ਥੋੜਾ ਉੱਡਦਾ, ਘੋੜਾ ਵੀ ਜੰਪ ਮਾਰਦਾ।
ਐ ਕਿਵੇਂ
ਮੁਰਗੇ ਦਾ ਕੰਗਾਰੂ ਵਾਲਾ ਸਿਸਟਮ।
ਨਾ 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 ਨਾ।
ਆਇਓ ਆਇਓ।
ਮੁਰਗਾ।
दिया नहीं तूने।
ਮੈਡਮ ਜੀ, ਇਹ ਤੁਸੀਂ ਪ੍ਰਨੀਤੀ ਮੈਡਮ ਨੂੰ ਜ਼ਰੂਰ ਦੱਸ ਦਿਓ। ਸੁਗਨ, ਛੇਤੀ ਛੇਤੀ ਛੇਤੀ। ਚਿੜੀ ਉੱਡ, ਕਾਂ ਉੱਡ, ਤੋਤਾ ਉੱਡ, ਮੈਨਾ ਉੱਡ, ਜਹਾਜ਼ ਉੱਡ, ਖੋਤਾ ਉੱਡ। ਸੁਗਨ, ਛੇਤੀ ਛੇਤੀ ਛੇਤੀ। ਚਿੜੀ ਉੱਡ, ਕਾਂ ਉੱਡ, ਤੋਤਾ ਉੱਡ, ਮੈਨਾ ਉੱਡ, ਜਹਾਜ਼ ਉੱਡ, ਖੋਤਾ ਉੱਡ। ਪਾਵਲੇ, ਜੇ ਰੋਕ ਸਕਦਾ ਰੋਕ ਲਾ, ਆਲੂ ਦੇ ਪਰਾਂਠੇ ਬਣਨ ਲੱਗੇ ਨੇ। ਆ ਜਾ ਪਾਵਲੇ, ਦੇਖੀ ਜਾਊਗੀ, ਮੈਦਾਨ 'ਚ ਮਿਲਾਂਗੇ ਤੈਨੂੰ ਸਵੇਰੇ ਜਿੰਮ 'ਚ। ਵੀਰੇ ਪਲੀਜ਼, ਪਰੌਂਠੇ ਖਾਣ ਲੱਗੇ ਹਾਂ ਅਸੀਂ ਆਲੂ ਦੇ।
ਰੁਜ਼ਗਾਰੀ। ਪਿਆਜ਼ ਕੱਟੇ ਗਏ, ਆਟਾ ਗੁੰਨਿਆ ਗਿਆ ਤੇ ਆਲੂ ਹੋ ਰਹੇ ਨੇ ਤਿਆਰ। ਅੱਜ ਦੁਨੀਆ ਦੀ ਕੋਈ ਤਾਕਤ ਮੈਨੂੰ ਪਰੌਂਠਿਆਂ ਤੋਂ ਨਹੀਂ ਰੋਕ ਸਕਦੀ। ਪਾਵਲੇ, ਜਿੰਨੇ ਮਰਜ਼ੀ ਮੈਸੇਜ ਕਰ ਲਾ ਵੀਰੇ, ਅੱਜ ਮੈਂ ਪਰੌਂਠੇ ਖਾਊਂਗਾ। ਡਾਈਟ ਡੂਟ ਦਾ ਆਪਾਂ ਵੀਰ ਜੀ ਕੱਲ ਜਿੰਮ 'ਚ ਦੇਖਾਂਗੇ ਕੀ ਹੋਊਗਾ ਕੀ ਨਹੀਂ। ਮੈਨੂੰ ਮਹੀਨਾ ਭੁੱਖਾ ਮਾਰ ਲਈ ਵੀਰੇ, ਅੱਜ ਪਰੌਂਠੇ ਖਾਣ ਦੇ। ਸੁਖਨ, ਕਿਆ ਪਰੌਂਠੇ ਖਾਓਗੇ?
ਹਾਂਜੀ। ਨਹੀਂ,
ਕਿਉਂ?
ਮੇਰੀ ਡਾਈਟ ਚੱਲ ਰਹੀ ਹੈ।
ਸੁਖਨ, ਤੇਰਾ ਭਰਾ ਪਰੌਂਠੇ ਖਾ ਰਿਹਾ, ਤੂੰ ਪਰੌਂਠੇ ਨਹੀਂ ਖਾਏਗਾ?
ਨਹੀਂ, ਕਿਉਂਕਿ ਮੈਂ ਨਹੀਂ ਮੋਟਾ ਹੋਣਾ।
ਕਿਉਂ? ਜੇ ਤੂੰ ਮੈਨੂੰ ਪਿਆਰ ਕਰਦਾ, ਜੇ ਤੂੰ ਵੀ ਪਰੌਂਠੇ ਖਾਏਗਾ।
ਉਹ ਨਹੀਂ, ਬਿਲਕੁਲ ਹੀ ਨਹੀਂ, ਜਮਾ ਹੀ ਨਹੀਂ।
ਕਿਉਂ?
ਨਾ, ਜਮਾ ਹੀ ਨਹੀਂ ਵੀਰ ਜੀ, ਨਾ।
ਸੁਖਨ,
ਜੇ ਤੁਸੀਂ ਮੈਨੂੰ ਪਿਆਰ ਕਰਦੇ, ਤੁਸੀਂ ਪਰੌਂਠੇ ਨਹੀਂ ਖਾਓਗੇ।
ਮੈਂ ਆਪਣਾ ਪਿਆਰ ਪ੍ਰੂਵ ਨਹੀਂ ਕਰਨਾ, ਠੀਕ ਹੈ? ਮੇਰਾ ਪਿਆਰ ਮੈਂ ਜਾਣਦਾ, ਮੈਂ ਕਿਉਂ ਪ੍ਰੂਵ ਕਰਾਂ? ਦੋਸਤ ਪਲੀਜ਼ ਉੱਬਲ ਜਾ, ਬਹੁਤ ਤੰਗ ਆ ਵੀਰੇ ਮੈਂ। ਦੋਸਤ ਪਲੀਜ਼ ਉੱਬਲ ਜਾ, ਬਹੁਤ ਤੰਗ ਆ ਵੀਰੇ ਮੈਂ।
ਹਟ ਜੋ ਵੀਰ।
ਕਿਉਂ ਹਟ ਜੋ? ਉਹ ਮੁੰਡਾ ਕੈਮਰਿਆਂ ਤੋਂ ਡਰਦਾ। ਸੁਖਨ ਚੱਕਰਿਆ ਪਾਵਲਾ ਸਭ ਕੁਝ ਦੇਖ ਰਿਹਾ ਕਿ ਕਿੰਨੀ ਮਲਾਈ ਤੇ ਕਿੰਨੇ ਘਿਓ ਨਾਲ ਪਰੌਂਠੇ ਖਾਦੇ ਗਏ ਨੇ। ਦੇਖੀ ਚੱਲ ਪਾਵਲੇ, ਤੇਰੇ ਨਾਲ ਹੁਣ ਕੱਲ ਹੀ ਨਜਿੱਠਾਂਗੇ ਉਸਤਾਦ। ਜਿੰਮ ਜੁੰਮ ਚ ਮਾਰ ਜਿਹੜਾ ਭੁੱਖਾ ਮਾਰਨਾ, ਉਹ ਕਿਹੜਾ ਰੋਟੀ ਖਾਣ ਦਿੰਨਾ ਤੂੰ। ਹੂੰ ਹੂੰ ਹੂੰ। ਦੇਖੋ ਜੀ, ਅਗਲੀ ਫਿਲਮ ਚ ਹੁਣ ਹਲਕਾ ਜਿਹਾ ਮੋਟਾਪੇ ਦੀ ਝਲਕ ਜੀ ਆਈ ਤੇ ਤੁਸੀਂ ਮੈਨੂੰ ਮਾਫ ਕਰ ਦਿਓ। ਹੈ ਸੁਖਨ, ਮੋਟਾਪੇ ਦੀ ਝਲਕ ਜੀ ਮਾਫ ਹੋ ਜੇ?
ਨਹੀਂ,
ਹੂੰ ਹੂੰ ਹੂੰ। ਤੇਰੀ ਮਰਜ਼ੀ ਸੁੱਖਿਆ। Thank you mummy.
ਚੌਥਾ ਹੈ ਬੇਟੇ,
ਪਤਾ ਮੈਨੂੰ ਚਾਰਾਂ ਦੀ ਉਹ ਮੈਂ ਸ਼ਪਥ ਲਈ ਸੀਗੀ, ਚਾਰ ਹੀ ਖਾਵਾਂਗੇ, ਪੰਜ ਨਹੀਂ ਖਾਂਦੇ। Thank you mummy.
ਚੌਥਾ ਹੈ ਬੇਟੇ।
ਪਤਾ ਮੈਨੂੰ ਚਾਰਾਂ ਦੀ ਉਹ ਮੈਂ ਸ਼ਪਥ ਲਈ ਸੀਗੀ, ਚਾਰ ਹੀ ਖਾਵਾਂਗੇ, ਪੰਜ ਨਹੀਂ ਖਾਂਦੇ।
ਮੈਂ ਤਾਂ ਕਿਹਾ,
ਸੱਚੀ ਚਾਰ ਖਾਵਾਂਗੇ। ਢਿੱਡ ਭਰ ਗਿਆ, ਨੀਤ ਨਹੀਂ ਭਰੀ ਸੁਣ।
ਮੈਂ ਤਾਂ ਕਿਹਾ।
ਲਓ ਜੀ, ਚੌਥਾ ਪਰੌਂਠਾ ਹੀ ਹੁਣ ਨਿਬੜਨ ਤੇ ਆਇਆ ਬਹੁਤ ਛੇਤੀ। ਮੈਂ ਦੂਆ ਬਹੁਤ ਜ਼ਿਆਦਾ ਤੰਗ ਹੋਣ ਵਾਲਾ, ਮੈਨੂੰ ਪਤਾ, ਕਿਉਂਕਿ ਮੈਂ ਰੱਜ ਗਿਆ।
ਕਸਮਾਂ ਖੁਆ ਕੇ ਸਾਡਾ ਹਾਲ ਕੀਤਾ ਰਾਂਝਣੇ ਦੀ ਹੀਰ ਵਾਂਗਰਾਂ। ਦਿਲ ਦੇ ਸ਼ੋਰੂਮ ਵਿੱਚ ਰੱਖੂੰਗਾ ਸਜਾ ਕੇ ਤੈਨੂੰ ਸੋਹਣੀਏ ਨੀ ਸੋਹਣੀ ਤਸਵੀਰ ਵਾਂਗਰਾਂ। ਆਪਣਾ ਬਣਾ ਕੇ ਸੌਹਾਂ ਕਸਮਾਂ ਖੁਆ ਕੇ ਸਾਡਾ ਹਾਲ ਕੀਤਾ ਰਾਂਝਣੇ ਦੀ ਹੀਰ ਵਾਂਗਰਾਂ। ਦਿਲ ਦੇ ਸ਼ੋਰੂਮ ਵਿੱਚ ਰੱਖੂੰਗਾ ਸਜਾ ਕੇ ਤੈਨੂੰ ਸੋਹਣੀਏ ਨੀ ਸੋਹਣੀ ਤਸਵੀਰ ਵਾਂਗਰਾਂ। ਤੈਨੂੰ ਸੋਹਣੀਏ ਨੀ ਸੋਹਣੀ ਤਸਵੀਰ ਵਾਂਗਰਾਂ, ਸੋਹਣੀਏ ਨੀ ਸੋਹਣੀ ਤਸਵੀਰ ਵਾਂਗਰਾਂ। ਤੈਨੂੰ ਸੋਹਣੀਏ ਨੀ ਸੋਹਣੀ ਤਸਵੀਰ ਵਾਂਗਰਾਂ, ਸੋਹਣੀਏ ਨੀ ਸੋਹਣੀ ਤਸਵੀਰ ਵਾਂਗਰਾਂ।